ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਪੰਜਾਬ ਸਰਕਾਰ, ਪੰਜਾਬ ਸਰਕਾਰ, ਕਿਰਤੀ ਲੋਕਾਂ ਦਾ ਏਕਾ, ਸਾਡੇ ਹੱਕ, ਪੰਜਾਬ ਸਰਕਾਰ, ਜ਼ਾਲਮ ਸਰਕਾਰ, ਸੰਯੁਕਤ ਕਿਸਾਨ ਮੋਰਚਾ। ਇੱਧਰ ਆਇਓ ਨਾਲ ਬਾਈ ਜੰਟੇ, ਉਹਨਾਂ ਨੂੰ ਆਜੋ, ਖੜ ਜਾਓ ਨਾਲ ਆਜੋ। ਇਹਨਾਂ ਮੰਗਾਂ ਔਰ ਸਟੇਟ ਨਾਲ ਸੰਬੰਧਿਤ ਇਹਨੂੰ ਗੱਲਬਾਤ ਸੁਣਨੀ ਚਾਹੀਦੀ ਹੈ ਸਾਡੀ। ਅਹ ਮੋਦੀ ਦਾ ਇਹਨੇ ਦੇਖਿਆ ਹੀ ਹਸ਼ਰ ਕੀ ਹੋਇਆ, ਲੋਕਾਂ ਨੇ ਬੁਰੀ ਤਰ੍ਹਾਂ ਨਕਾਰਿਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗਣੀ ਪਈ। ਅਹ ਉਹ ਕੋਈ ਥਾਲੀ 'ਚ ਪਾ ਕੇ ਤਾਂ ਨਹੀਂ ਮਾਫੀ ਦੇਤੀ, ਸਾਢੇ ਸੱਤ ਸੌ ਸਿਰ ਲੱਗ ਗਿਆ, ਸਾਢੇ ਸਾਢੇ ਸੱਤ ਸੌ ਬੰਦਾ ਸ਼ਹੀਦ ਹੋਇਆ। ਉਹਦੇ ਵਾਸਤੇ ਜੇ ਘਰਾਂ 'ਚੋਂ ਨਿਕਲਦੇ ਹਾਂ ਅਸੀਂ, ਜਿਹੜੀਆਂ ਗੱਲਾਂ ਔਰ ਅ, ਹਰ ਵਰਗ ਇਹਨਾਂ ਨੇ ਕੁਚਲਿਆ, ਹਰ ਵਰਗ ਅ, ਨਾਲ ਠੱਗੀ ਆ, ਨਰੇਗਾ 'ਚ ਧਾਂਦਲੀਆਂ। ਸਾਡੇ ਯਾਰ ਸਰਪੰਚ ਬਣਿਆ ਹੈ, ਲੋਕਾਂ ਨੇ ਚੁਣਿਆ ਨਾ, ਪਿੰਡ ਦੇ ਇਹ ਵੋਟਰਾਂ 'ਚ ਵਿਸ਼ਵਾਸ ਰੱਖਦੇ ਆ ਤੇ ਕਦੇ ਕਹਿ ਦਿੰਦੇ ਆ ਜੀ ਇਹਨਾਂ ਦੇ ਇਹੋ ਜਿਹੇ ਦਖਲ ਆ, ਕਦੇ ਕਹਿ ਦਿੰਦੇ ਆ ਅਸੀਂ ਉਹ ਲਾਉਣੇ ਆ, ਪ੍ਰਬੰਧਕ ਲਾਉਣੇ ਆ, ਕਦੇ ਕੁਛ। ਅਹ ਸਰ ਵਢਾ ਕੇ ਇਹਨਾਂ ਨੇ ਨਰੇਗਾ ਦੇ ਮਜ਼ਦੂਰਾਂ ਨੂੰ ਦਿਹਾੜੀਆਂ ਨਹੀਂ ਦਿੱਤੀਆਂ। ਉਹ ਵਿਚਾਰੇ ਨੂੰ ਉਹਨੂੰ ਐ ਨਹੀਂ ਪਤਾ ਹੁੰਦਾ ਇੱਥੋਂ ਦਿਹਾੜੀ ਕਰਕੇ ਜਾਂਦਾ ਉਹ ਸੇਫ ਹੈ ਕਿ ਨਹੀਂ ਸੇਫ ਹੈ। ਜੇ ਆ ਨਾਕੇ ਹੀ ਲਾਉਣੇ ਆ, ਚਿੱਟੇ ਵਾਲਿਆਂ ਦੇ ਖਿਲਾਫ ਲਾਵੇ, ਕੰਨ ਪੱਟ ਪੱਟ ਭੱਜੀ ਜਾਂਦੇ ਆ। ਤੁਹਾਡੇ ਤੋਂ ਕੰਮ ਲੈਣਾ ਉੱਥੇ ਲੈ ਲੇ, ਹੋਰ ਕਿਤੇ ਕੰਮ ਲੈ ਲੇ, ਬਥੇਰੇ ਦੁਨੀਆ ਤੇ ਹੋਈ ਜਾਂਦਾ, ਤਸ਼ੱਦਦ ਹੋਈ ਜਾਂਦਾ। ਆਪਦੀ ਆਵਾਮ ਤੇ ਇਹਨੇ ਸਾਨੂੰ ਠੱਲ ਕੇ ਕੀ ਸਾਬਤ ਕਰਨਾ ਚਾਹੁੰਦਾ? ਔਰ ਇਹ ਆਂਹਦਾ ਵੀ ਜਿਹੜੇ ਕਿਸਾਨ ਇੱਥੇ ਖੜ ਕੇ ਲੋਕਾਂ ਨੂੰ ਪਰੇਸ਼ਾਨ ਹੈ, ਤੁਸੀਂ ਦੱਸ ਦਿਓ ਭਾਈ ਅਸੀਂ ਪਰੇਸ਼ਾਨ ਕਰਦੇ ਹਾਂ? ਹਾਂ, ਅਸੀਂ ਤਾਂ ਪੀਸਫੁਲੀ ਇਹ ਤੋਂ ਪ੍ਰੋਟੈਸਟ ਕਰਨ ਲਈ ਇੱਕ ਪਾਸੇ ਜਗ੍ਹਾ ਮੰਗਦੇ ਹਾਂ ਆਪਦੀ ਗੱਲਬਾਤ ਕਹਿਣ ਲਈ ਵੀ ਭਾਈ ਸਾਨੂੰ ਰੋਸ ਕਰਨ ਦਾ ਤਾਂ ਹੱਕ ਹੈ, ਅਸੀਂ ਸਾਡਾ ਤੁਸੀਂ ਗਲ ਘੁੱਟਦੇ ਹੋ, ਸਾਨੂੰ ਰੋਹ ਤਾਂ ਲੈਣ ਦਿਓ, ਇਹ ਰੋਣ ਵੀ ਨਹੀਂ ਦਿੰਦੇ। ਇਹ ਸਾਡੀਆਂ ਤਾਂ ਮੰਗਾਂ ਜੀ। ਬਾਕੀ ਅਸੀਂ ਤਾਂ ਨੇ ਜੀ ਜਾਣ ਦਿਓ, ਬਾਕੀ ਤੁਹਾਡੀ ਜਿਵੇਂ ਸਾਨੂੰ ਤਾਂ ਹੁਕਮ ਇਹ ਹੈ, ਜਿੱਥੇ ਤੁਸੀਂ ਰੋਕੋਗੇ ਜੀ ਅਸੀਂ ਰੁਕ ਜਾਣਾ ਪੀਸਫੁਲੀ, ਸਾਡੀ ਤਾਂ ਇਹ ਬੇਨਤੀ।
ਪ੍ਰਧਾਨ ਜੀ, ਸਰਕਾਰ ਦੇ ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ ਵੀ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਸੀ ਤੇ ਵੱਖ-ਵੱਖ ਥਾਂ ਤੇ ਉਹਨਾਂ ਨੂੰ ਨਾਕੇ ਲਾ ਕੇ ਰੋਕਿਆ ਜਾ ਰਿਹਾ?
ਮੰਦਭਾਗਾ ਜੀ, ਪੰਜਾਬ ਲਈ ਮੰਦਭਾਗਾ ਹੈ। ਅਹ ਜਿਹੜੀ ਡੈਮੋਕ੍ਰੇਸੀ ਹੈ ਉਹਦਾ ਇਹ ਗਲ ਘੁੱਟਣ ਤੇ ਤੁਲੀ ਆ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ। ਕੇਂਦਰ ਦੀ ਸ਼ਹਿ ਤੇ ਜਿਹੜਾ ਇਹ ਰਵੱਈਆ ਮੁੱਖ ਮੰਤਰੀ ਪੰਜਾਬ ਦਾ, ਜਿਹੜਾ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਾਉਂਦਾ ਹੈ, ਉਹਦਾ ਚਿਹਰਾ ਨੰਗਾ ਹੋ ਗਿਆ। ਅਹ ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਆ ਔਰ ਗੱਲਬਾਤ ਤੋਂ ਮੁੱਖ ਮੰਤਰੀ ਭੱਜ ਜੇ, ਬਹੁਤ ਹੀ ਮੰਦਭਾਗਾ। ਤੇ ਚੱਕ ਚੱਕ ਕੇ ਜਿਹੜੇ ਆ ਹੱਕ ਮੰਗਦੇ ਲੋਕਾਂ ਨੂੰ, ਜਿਹੜੀ ਆਪਦੀ ਗੱਲ ਕਹਿਣ ਤੇ ਹੀ ਲੋਕਾਂ ਨੂੰ ਘਰਾਂ 'ਚ ਜਾ ਕੇ ਇਹਨਾਂ ਨੇ ਦਬੋਚ ਲਿਆ, ਅਹ ਜਬਰੀ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ, ਸਾਡੇ ਆਗੂਆਂ ਨੂੰ ਜੇਲ੍ਹਾਂ 'ਚ ਡੱਕਿਆ। ਅਹ ਜਿਹੜੇ ਲੋਕ ਹਿਤੈਸ਼ੀ ਆ, ਲੋਕਾਂ ਦੇ ਜਿਹੜੇ ਆਗੂ ਆ, ਲੋਕਾਂ ਦੀ ਗੱਲ ਕਰਨ ਵਾਲੇ ਆ, ਜਿਨ੍ਹਾਂ ਨੇ ਸਰਕਾਰਾਂ ਬਣਾਉਂਦੇ ਆ, ਜਿਹੜੇ ਜਿਹੜੇ ਅਹ ਪੂਰਾ ਰੋਲ ਨਿਭਾ ਰਹੇ ਆ ਅਹ ਜਿਹੜਾ ਹੈਗਾ ਲੋਕਤੰਤਰ 'ਚ ਇਹਨਾਂ ਦੀਆਂ ਜਿਹੜੀਆਂ ਸੰਵਿਧਾਨਕ ਮੰਗਾਂ ਉਹਦੇ 'ਚ ਪੂਰਾ ਰੋਲ, ਅਹਿਮ ਰੋਲ ਆ ਉਹਨਾਂ ਦਾ, ਜਿਹੜੇ ਅਹ ਭਾਰਤ ਦੀ ਕਿਰਤੀ ਜਮਾਤ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ, ਉਹਨਾਂ ਲੋਕਾਂ ਨੂੰ ਇਹਨਾਂ ਨੇ ਜਾਬਰਾਨਾ ਢੰਗ ਨਾਲ, ਇਹਨਾਂ ਨੇ ਤਾਂ ਜ਼ਕਰੀਆ ਖਾਂ ਤੇ ਜਿਹੜੇ ਔਰੰਗਜ਼ੇਬ ਚੇਤੇ ਕਰਾਤੇ ਲੋਕਾਂ ਨੂੰ।
ਪ੍ਰਧਾਨ ਜੀ, ਜੇ ਗੱਲ ਕਰੀਏ ਜਦੋਂ ਸਰਕਾਰ ਇਹ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਇਹ ਕਿਸਾਨੀ ਅੰਦੋਲਨ ਦਾ ਸਮਰਥਨ ਦਿੰਦੀ ਸੀ ਤੇ ਅੱਜ ਹੀ ਇਹ ਕਿਸਾਨ ਇਹਨਾਂ ਨੂੰ ਭੈੜੇ ਲੱਗਣ ਲੱਗ ਗਏ।
ਅ- ਅਸਲੀ ਅਸਲੀ ਬਾਈ ਜੀ ਇਹ ਹੈ ਨਾ, ਆਖਦੇ ਹੁੰਦੇ ਆ ਪੰਜਾਬੀ 'ਚ ਇੱਕ ਕਹਾਵਤ ਆ, ਮੈਂਹ ਦਾ ਮੂੰਹ ਸਵਰਨ ਵੇਲੇ ਹੋਰ ਹੁੰਦਾ, ਸੂਣ ਵੇਲੇ ਹੋਰ ਹੁੰਦਾ। ਅ, ਜਦੋਂ ਸੱਤਾ ਤੋਂ ਦੂਰ ਹੁੰਦੇ ਆ, ਸੱਤਾ ਦੀ ਲਾਲਸਾ ਪਿੱਛੇ, ਉਦੋਂ ਇਹ ਗੱਲਾਂ ਕਰਦੇ ਆ ਲੋਕਾਂ ਦੀਆਂ, ਲੋਕ ਪੱਖੀ, ਲੋਕ ਹਿਤੈਸ਼ੀ ਹੋਣ ਦੀਆਂ। ਲੋਕਾਂ ਦੇ ਨਾਲ ਆ ਕੇ ਸਾਡੇ ਨਾਲ ਇਹ ਧਰਨਿਆਂ ਤੇ ਬਹਿੰਦੇ ਰਹੇ ਆ ਔਰ ਧਰਨਿਆਂ ਚੋਂ ਨਿਕਲੀ ਪਾਰਟੀ ਆਪਦੇ ਆਪ ਨੂੰ ਇਹ ਆਂਹਦਾ ਮੈਂ ਪੜੇ ਤੇ ਬਰੋਜਾ ਲਾਉਂਦਾ ਰਿਹਾ। ਕੱਲ੍ਹ ਵੀ ਆਖੀ ਜਾਂਦਾ ਸੀ ਉਹਨਾਂ ਤਾਂ ਮੈਂ ਨਹੀਂ, ਇਹ ਗਏ ਨਹੀਂ ਖੇਤਾਂ 'ਚ ਜਿੰਨਾ ਮੈਂ ਗਿਆ। ਖੇਤਾਂ 'ਚ ਜਾਣਾ ਨਾ ਜਾਣਾ ਇੱਕ ਅਲੱਗ ਗੱਲ ਆ, ਲੋਕਾਂ ਨੂੰ ਉਹਨਾਂ ਦੇ ਹੱਕ ਦੇਣਾ। ਕਿਸਾਨ ਮੰਗਦੇ ਕੀ ਆ? ਕਿਸਾਨ ਮੰਗਦੇ ਆ ਫਸਲਾਂ ਦੇ ਭਾਅ, ਬਾਕੀ ਸਾਰੀਆਂ ਮੰਗਾਂ ਸਾਡੀਆਂ ਸਟੇਟ ਨਾਲ ਹੈ। ਇਹ ਆਂਹਦਾ ਸੀ ਵੀ ਅਸੀਂ ਐਮਐਸਪੀ ਦੇਵਾਂਗੇ, ਪੰਜ ਮਿੰਟਾਂ 'ਚ ਇਹਨਾਂ ਦੇ ਉਹ ਵੀ ਬਿਆਨ ਆਏ ਸੀ। ਸ- ਸ- ਮੂੰਗੀ ਤੇ ਮੱਕੀ ਤੇ ਅਸੀਂ ਜਿਹੜੇ ਆ ਕੋਈ ਅੱਠ ਫਸਲਾਂ ਤੇ ਮੰਗਦੇ ਆ। ਜਿਹੜਾ ਸਾਰੀ ਉਮਰ ਮਜ਼ਦੂਰ ਮਜ਼ਦੂਰੀ ਕਰਦਾ, ਕਿਸਾਨ ਖੇਤਾਂ 'ਚ ਖਪਦਾ, ਮਿੱਟੀ ਨਾਲ ਮਿੱਟੀ ਹੁੰਦੇ ਆ, ਉਹੀ ਅਸੀਂ ਉਹਨਾਂ ਦੀ ਪੈਨਸ਼ਨ ਹੀ ਮੰਗਦੇ ਆ ਯਾਰ, ਵੀ ਉਹ ਬੁਢੇਪੇ 'ਚ ਦਵਾਈ ਲੈਂਦੇ ਰਹਿ ਜਾਣ, ਉਹਨਾਂ ਨੂੰ ਇਹ ਸਹੂਲਤ ਦੇਣ। ਅਹ ਯਾਰ ਇੱਕ ਪੰਦਰਾਂ ਹਜ਼ਾਰ ਦੀ ਚੀਜ਼ ਸਕੂਟਰੀ ਦਾ ਵੀ ਬੀਮਾ, ਮੋਟਰਸਾਈਕਲ ਦਾ ਵੀ ਦਸ ਹਜ਼ਾਰ ਦੇ ਦਾ ਬੀਮਾ ਹੋ ਜਾਂਦਾ, ਤੇ ਯਾਰ ਇੱਕ ਕਰੋੜਾਂ ਰੁਪਏ ਦੀ ਫਸਲ ਆ ਕਿਸਾਨਾਂ ਦੀ, ਉਹਨਾਂ ਦਾ ਬੀਮਾ ਨਹੀਂ ਹੋਣਾ ਚਾਹੀਦਾ? ਕੀ ਮਜ਼ਦੂਰਾਂ ਦੀ ਜ਼ਿੰਦਗੀ ਨਹੀਂ ਗੀ ਯਾਰ, ਉਹਨਾਂ ਦਾ ਬੀਮਾ ਨਹੀਂ ਹੋਣਾ ਚਾਹੀਦਾ? ਜਿਹੜੇ ਝੂਠੇ ਪਰਚੇ ਇਹਨਾਂ ਨੇ ਰੱਦ ਕਰਨ ਦੇ ਵਾਅਦੇ ਕੀਤੇ ਆ, ਆ ਨਰੰਗ ਕੇਸ ਆਪਣਾ ਇੱਥੋਂ ਵਾਲਾ, ਉਹਦੇ 'ਚ ਤਿੰਨ ਸੌ ਕਿਸਾਨ ਨਾਮਜ਼ਦ ਆ ਯਾਰ, ਸਾ- ਬੈਠਕਾਂ ਮਰਾਈ ਜਾਂਦਾ ਔਰ ਵਾਅਦਾ ਕਰਕੇ ਬਿਆਨ ਦੇ ਕੇ ਕਿਸਾਨਾਂ ਦੇ ਪਰਚੇ ਜਿਹੜੇ ਆ ਰੱਦ ਕਰਨ ਤੋਂ ਭੱਜਿਆ ਇਹ। ਜਿਹੜੇ ਇਹੀ ਤਾਂ ਮੰਗਾਂ ਸਾਰੀਆਂ ਸਾਡੀਆਂ ਯਾਰ।
ਕਿਸਾਨਾਂ ਦੀ ਅਗਲੀ ਕੀ ਰਣਨੀਤੀ ਰਹੇਗੀ?
ਰਣਨੀਤੀ ਇਹ ਹੈ, ਐਸਕੇਐਮ ਨਾਲ ਸਾਡੀ ਗੱਲਬਾਤ ਹੋਈ ਹੈ। ਕੱਲ੍ਹ ਤਾਂ ਤਿੰਨ ਤਰੀਕ ਚ ਤਾਂ ਅਸੀਂ ਆਸਵੰਦ ਸੀਗਾ ਐਸਕੇਐਮ ਵੀ ਗੱਲਬਾਤ ਰਾਹੀਂ ਨਤੀਜੇ ਨਿਕਲਣਗੇ। ਚਾਰ ਤਰੀਕ ਨੂੰ ਜਿਹੜਾ ਜਦੋਂ ਇਹਨੇ ਮੀਟਿੰਗ ਛੱਡ ਕੇ ਭੱਜ ਗਿਆ, ਚਾਰ ਤਰੀਕ ਨੂੰ ਜਿਵੇਂ ਹੀ ਸਾਡੇ ਆਗੂ ਘਰਾਂ 'ਚ ਪਹੁੰਚੇ, ਅ, ਬਿੰਦਰ ਸਿੰਘ ਜੀ ਗੋਲੇ ਵਾਲਾ ਸਾਡੇ ਸੂਬਾ ਆਗੂ ਆ, ਉਹਨਾਂ ਨੂੰ ਉਹਨਾਂ ਦੇ ਘਰ ਚੋਂ ਲਿਜਾ ਕੇ ਤੇ ਜੇਲ੍ਹਾਂ 'ਚ ਡੱਕਤਾ। ਫਰੀਦਕੋਟ ਸਾਡੇ ਅ, ਗੋਲੇ ਵਾਲਾ ਦਾ ਸਾਡਾ ਖਜ਼ਾਨਚੀ ਹੈ, ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਹੈ, ਵੱਖ-ਵੱਖ ਥਾਵਾਂ ਤੋਂ ਹੋਰ ਸਾਰੀਆਂ ਜਥੇਬੰਦੀਆਂ ਦੇ ਆਗੂ ਆ, ਰਾਜੇਵਾਲ ਸਾਹਿਬ ਗ੍ਰਿਫਤਾਰ ਕਰ ਲਏ ਗਏ, ਰੁਲਦੂ ਮਾਨਸਾ। ਫਿਰ ਉਹਨਾਂ ਨੂੰ ਛਡਾਉਣ ਵਾਲੇ ਪਾਸੇ ਹੋ ਗਏ, ਰਾਬਤਾ ਕੀਤਾ ਲੋਕਾਂ ਨੇ, ਥਾਣੇ ਘੇਰੇ, ਲੋਕਾਂ ਦੇ ਦਬਾਅ 'ਚ ਇਹਨਾਂ ਨੂੰ ਉਹਨਾਂ ਨੂੰ ਛੱਡਣਾ ਪਿਆ, ਪਰ ਘਰਾਂ 'ਚ ਨਜ਼ਰਬੰਦ ਕਰ ਲਿਆ। ਸਾਨੂੰ ਵੀ ਫਿਰ ਰੂਪੋਸ਼ ਹੋਣਾ ਪਿਆ ਆਸੇ-ਪਾਸੇ, ਜਿਵੇਂ ਸਾਨੂੰ ਜਿੰਨੀ ਕੁ ਜਾਣਕਾਰੀ ਮਿਲੀ, ਕਿਉਂਕਿ ਜੇ ਸਾਰੇ ਲੋਕ ਹੀ ਘਿਰ ਜਾਂਦੇ ਤਾਂ ਫਿਰ ਮੋਰਚੇ ਦਾ ਫੇਲ ਹੋ ਜਾਣਾ ਸੀ। ਉੱਪੜ ਗਏ ਲੋਕ ਆਪ ਮੁਹਾਰੇ, ਜਦੋਂ ਹੱਕ ਲੈਣੇ ਆ ਲੋਕਾਂ ਨੇ ਉੱਪੜ ਜਾਣ ਤੇ ਮਹੀਨਾ ਰੋਕੇ, ਉਹ ਇਹਦੀ ਪਹੁੰਚ ਆ, ਇਹ ਬੇਵਕੂਫੀਆਂ ਤੇ ਉਤਰਿਆ ਹੋਇਆ। ਲੋਕ ਜਾਣਗੇ, ਮੋਰਚਾ ਲੱਗੂਗਾ ਔਰ ਹੱਕਾਂ ਬਣਾ ਕੇ ਛੱਡਾਂਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਸੰਗਰੂਰ ਦੇ ਵਿੱਚ ਮਾਸਟਰਾਂ ਦਾ ਕੁੱਟ ਕੁਟਾਪਾ ਹੋਇਆ ਤੇ ਹੁਣ ਕਿਸਾਨਾਂ ਨੂੰ ਇਸ ਲੋਟ ਰੋਕਣਾ, ਸਰਕਾਰ ਦੇ ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ? ਜਿਹੜੀ ਕਿਸਾਨਾਂ ਨੂੰ ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਮੈਂ ਵੀ ਮਾਸਟਰ ਦਾ ਪੁੱਤ ਹਾਂ ਤੇ ਮਾਸਟਰਾਂ ਦੀ ਕੁੱਟਮਾਰ, ਉਹਨਾਂ ਦੀਆਂ ਪੱਗਾਂ ਲਹਿਣੀਆਂ।
ਅਸੀਂ ਉਹੀ ਆਹਨੇ ਆ ਨਾ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕਦੇ ਡਾਕਟਰ ਕੁੱਟਦੇ ਆ, ਕਦੇ ਮਾਸਟਰ ਕੁੱਟਦੇ ਆ, ਹੁਣ ਤਹਿਸੀਲਦਾਰ ਟੰਗ ਤੇ ਡਿਊਟੀ ਤੇ ਬੈਠੇ ਹੀ ਸਸਪੈਂਡ ਕਰੀ ਜਾਂਦਾ। ਠੀਕ ਹੈ ਇਹਦੀ ਗੱਲ ਵੀ ਜਿਹੜਾ ਬੰਦਾ ਕਰਪਟ ਆ ਉਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ, ਪਰ ਯਾਰ ਉਹਨਾਂ ਦੀ ਕੋਈ ਜਿਹੜੀ ਹੈ ਇਹ ਤਾਂ ਨਹੀਂਗਾ ਵੀ ਚਾਰ ਬੰਦੇ ਕਰਪਟ ਹੈ ਤੇ ਤੁਸੀਂ ਸੌ ਬੰਦੇ ਨੂੰ ਇੱਕੋ ਕਟਹਿਰੇ 'ਚ ਹੀ ਠਾਲ ਦਿਓ। ਇੱਕ ਮੁੱਖ ਮੰਤਰੀ ਸਟੋਰੀਆਂ ਸੁਣਾਵੇ ਵੀ ਉਹ ਐਂ ਰਿਸ਼ਵਤ ਲੈਂਦਾ, ਉਹ ਐਂ ਰਿਸ਼ਵਤ ਲੈਂਦਾ ਸੀ। ਯਾਰ ਰਿਸ਼ਵਤ ਲੈਂਦੇ ਆ, ਤੂੰ ਉਹਨਾਂ ਨੂੰ ਰੋਕ, ਉਹਨਾਂ ਤੇ ਲੀਗਲ ਕਾਰਵਾਈ ਕਰ।
ਜੇ ਉਹਨਾਂ ਦਾ ਜਿਹੜਾ ਰਾਈਟ ਆ, ਉਹ ਆਪਦੀ ਗੱਲਬਾਤ ਸ- ਬਣਾਉਣ ਲਈ, ਮੁੱਖ ਮੰਤਰੀ ਨਾਲ ਮੀਟਿੰਗ ਲੈਣ ਲਈ ਕਲਮ ਛੋੜ ਹੜਤਾਲ ਕਰਦੇ ਆ ਜਾਂ ਬਿਨਾਂ ਤਨਖਾਹ ਤੋਂ ਛੁੱਟੀ ਲੈਂਦੇ ਆ, ਯਾਰ ਉਹਨਾਂ ਨਾਲ ਟੇਬਲ ਟਾਕ ਕਰ। ਤੂੰ ਮੁੱਖ ਮੰਤਰੀ ਆ ਯਾਰ, ਤੂੰ ਮੁਲਕ ਨੂੰ ਸਾਂਭਣਾ। ਮਾਸਟਰਾਂ ਨੇ ਕੀ ਆ ਯਾਰ, ਉਹ ਰੁਜ਼ਗਾਰ ਹੀ ਮੰਗਦੇ ਆ ਨਾ। ਜਿਹੜਾ ਪੜ੍ਹਿਆ ਲਿਖਿਆ ਬੱਚਾ ਰੁਜ਼ਗਾਰ ਹੀ ਮੰਗੂਗਾ। ਇੱਕ ਪਾਸੇ ਤਾਂ ਇਹ ਆਦਾ ਵੀ ਅਸੀਂ ਜਿਹੜੇ ਆ ਬਾਹਰ ਜ- ਜਹਾਜ਼ਾਂ ਤੇ ਜਾਣੋਂ ਹਟਾ ਦਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਾਂਗੇ। ਰੰਗਲਾ ਪੰਜਾਬ ਦਾਰੂ ਪੀ ਕੇ ਬਣ ਜਾਊਗਾ? ਰੰਗਲਾ ਪੰਜਾਬ ਕੱਲੇ ਨਾਰੇ ਲਾਉਣ ਨਾਲ ਬਣ ਜੂ? ਰੰਗਲਾ ਪੰਜਾਬ ਮਹਿੰਦਰ ਮਾਸਟਰ ਦੇ ਅਹ, ਬੀਬੀ ਦੇ ਪਰਸ ਪਾਉਣ ਨਾਲ ਬਣ ਜੂਗਾ? ਜਿਹੜਾ ਉਹ ਬੀਬੀ ਆ, ਉਹਦੇ ਘਰੋਂ ਬੀਬਾ ਉਹਦੀ ਛਾਪ ਨਾਲ ਰੰਗਲਾ ਪੰਜਾਬ ਬਣ ਜੂਗਾ ਵੀ ਉਹਨੇ ਤਿੰਨ ਕਰੋੜ ਦੀ ਛਾਪ ਪਾਲੀ? ਰੰਗਲਾ ਪੰਜਾਬ ਬਣੂਗਾ ਜਦੋਂ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਆਊਗੀ, ਜਦੋਂ ਦਿਹਾੜੀਦਾਰ ਨੂੰ ਫਿਕਰ ਨਾ ਰਹੂਗਾ ਵੀ ਮੇਰਾ ਚੁੱਲ੍ਹਾ ਤਪਦਾ, ਉਦੋਂ ਰੰਗਲਾ ਪੰਜਾਬ ਬਣੂਗਾ। ਜਦੋਂ ਇੱਕ ਬੇਟੀ ਆ, ਉਹ ਪੜ੍ਹ ਕੇ ਆਉਂਦੀ ਆ, ਉਹਨੂੰ ਇਹ ਨਾ ਹੋਊਗਾ ਵੀ ਗੁੰਡੇ ਮੇਰੀ ਇੱਜ਼ਤ ਨੂੰ ਨਾ ਪੈ ਜਾਣ। ਜਦੋਂ ਬੀਬੀਆਂ ਵਿਚਾਰੀਆਂ ਬੱਸ ਸਫ਼ਰ ਕਰਦੀਆਂ, ਦਵਾਈ ਲੈਣ ਗਈਆਂ ਤੇ ਕੰਨ ਪੱਟੇ ਜਾਂਦੇ ਆ, ਜਦੋਂ ਉਹ ਰੁਕਦੇ, ਰੰਗਲਾ ਪੰਜਾਬ ਬਣੂਗਾ। ਜਦੋਂ ਸਰਿੰਜਾਂ ਲਾ ਲਾ ਕੇ ਮਰਦੇ ਸਾਡੇ ਪੰਜਾਬ ਦੇ ਨੌਜਵਾਨ ਰੁਕੇ, ਉਦੋਂ ਰੰਗਲਾ ਪੰਜਾਬ ਬਣੂਗਾ। ਜੇ ਇਹ ਘਰ ਢਾਉਂਦਾ ਨਸ਼ੇ ਵਾਲਿਆਂ ਦੇ ਤੇ ਜਿਹੜੇ ਵੱਡੇ ਆ ਮਗਰਮੱਛ ਉਹਨਾਂ ਦੇ ਘਰ ਢਾਵੇ, ਠੀਕ ਆ, ਤੇ ਜਿਹੜੇ ਆ ਪੀਣ ਵਾਲੇ ਆ ਜਾਂ ਕਿਵੇਂ ਆ, ਉਹਨਾਂ ਤੇ ਜ਼ੁਲਮ ਕਰੀ ਜਾਂਦਾ, ਨਹੀਂ ਇਹ ਹੱਕ ਨਹੀਂ। ਉਹ ਇੱਕ ਬਿਮਾਰ ਮਾਨਸਿਕਤਾ ਲੋ- ਰੋਗੀ ਆ, ਉਹ ਉਹਨਾਂ ਦਾ ਇਲਾਜ ਕਰਾਉਣਾ ਚਾਹੀਦਾ। ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਅਹ ਸੁਰੱਖਿਆ ਜ਼ਰੂਰੀ ਆ, ਅਹਿਮ ਸੁਰੱਖਿਆ ਜ਼ਰੂਰੀ ਆ। ਥਾਣਿਆਂ 'ਚ ਬੰਦੇ ਹੈ ਨਹੀਂ, ਦਿਨ ਪੁਰ ਰਾਤ ਪੀਸੀ ਦੇ ਆ, ਅਹ ਬੱਸਾਂ ਚਲਾਉਣ ਨੂੰ ਡਰਾਈਵਰ ਹੈ ਨਹੀਂ, ਬੱਚਿਆਂ ਲਈ ਰੁਜ਼ਗਾਰ ਹੈ ਨਹੀਂ, ਵਿਦਿਆਰਥੀ ਵਰਗ ਆ ਉਹਨਾਂ ਦੇ ਲਈ ਸਹੂਲਤਾਂ ਹੈ ਨਹੀਂ। ਐ ਰੰਗਲਾ ਪੰਜਾਬ ਨਹੀਂ ਬਣਦਾ ਮੁੱਖ ਮੰਤਰੀ ਸਾਹਿਬ। ਮੁੱਖ ਮੰਤਰੀਆਂ ਲਈ ਚੁਟਕਲੇ ਨਹੀਂ ਕੰਮ ਆਉਂਦੇ, ਮੁੱਖ ਮੰਤਰੀਆਂ ਲਈ ਕੰਮ ਕਰਨਾ ਪੈਂਦਾ, ਪਾਲਿਸੀਆਂ ਬਣਾਉਣੀਆਂ ਪੈਂਦੀਆਂ। ਖੇਤੀ ਇੱਕ ਜਿਹੜਾ ਖਰੜਾ ਇਹਨਾਂ ਨੇ ਹੁਣ ਲੋਕਾਂ ਦੇ ਦਬਾਅ 'ਚ ਜਿਹੜਾ ਇਹ ਮਤਾ ਲਿਆਏ ਆ, ਅਸੀਂ ਤਾਂ ਉਹਦੀ ਐਸਕੇਐਮ ਤਾਂ ਸ਼ਲਾਘਾ ਕਰੀ ਜਾਂਦੇ ਸੀ, ਚਲੋ ਭਾਈ ਇਹਨਾਂ ਨੇ ਕੀਤਾ ਜਿੰਨਾ ਕੁ ਕੀਤਾ, ਚਾਹੇ ਲੋ- ਲੋਕਾਂ ਦੇ ਦਬਾਅ 'ਚ ਹੀ ਕੀਤਾ। ਤੇ ਇੱਕ ਪਾਸੇ ਮੁੱਖ ਮੰਤਰੀ ਗੱਲ ਸੁਣਨ ਤੋਂ ਹੀ ਭੱਜ ਜੇ ਯਾਰ, ਜੇ ਇਹਨੇ ਦਵਾਈ ਲੈਣੀ ਆ ਜਾਂ ਕਿਵੇਂ ਆ ਤਾਂ ਕਿਤੇ ਫੇਰ ਮੀਟਿੰਗ ਰੱਖ ਲੈਂਦਾ। ਜਿੰਨੀ ਗੱਲਬਾਤ ਸਿਰੇ ਚੜ ਗਈ ਸੀ, ਉਸ ਤੋਂ ਬਾਅਦ ਦੁਬਾਰਾ ਵੀ ਰੱਖੀ ਜਾ ਸਕਦੀ ਹੈ ਗੱਲਬਾਤ। ਗੱਲਬਾਤ ਤੋਂ ਭੱਜਣਾ ਨਹੀਂ ਚਾਹੀਦਾ ਸੀ, ਜੋ ਮੰਦਭਾਗਾ। ਔਰ ਜਿਹੜਾ ਆਹ ਜ਼ਾਲਮਾਨਾ ਥਾਂ ਥਾਂ ਤੇ ਲੋਕਾਂ ਨੂੰ ਰੋਕਣਾ, ਇਹ ਉਦੋਂ ਵੀ ਬਹੁਤ ਹੀ ਚਿੰਤਾਜਨਕ ਵਿਸ਼ਾ। ਤੇ ਲੋਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਘਰਾਂ ਚੋਂ ਨਿਕਲੋ ਤੇ ਆਓ ਆਪਾਂ ਆਪਣੇ ਹੱਕਾਂ ਦਾ ਸੰਘਰਸ਼ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।